ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-142, ਆਓ ਸੁਣਦੇ ਹਾਂ। ਸਿੱਖ ਧਰਮ ਵਿੱਚ ਹੋਈਆਂ ਮਹਾਨ ਸ਼ਹੀਦੀਆਂ ਉੱਤੇ ਇੱਕ ਝਾਤ। 12 ਪੋਹ ਦੇ ਦਿਨ ਨਵਾਬ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੇ ਠੋਕ-ਠੋਕ ਕੇ ਇਹ ਗੱਲ ਕਹੀ ਸੀ ਕਿ ਤੁਹਾਡੀ ਇਹ ਕਚਹਿਰੀ ਅਧਰਮੀਆਂ ਦੀ ਕਚਹਿਰੀ ਹੈ। ਤੁਸੀਂ ਪਾਪੀ ਹੋ, ਸਾਨੂੰ ਬੱਚਿਆਂ ਨੂੰ ਧਰਮ ਬਦਲਣ ਲਈ ਕਹਿੰਦੇ ਹੋ, ਲਾਲਚ ਦਿੰਦੇ ਹੋ। ਸਾਡੀ ਉਮਰ ਤਾਂ ਖੇਡਣ ਦੀ ਹੈ। ਅਸੀਂ ਕੀ ਬਗਾਵਤ ਕੀਤੀ ਹੈ? ਨਾ ਹੀ ਸਾਡੇ ਪਿਤਾ ਨੇ ਬਗਾਵਤ ਕੀਤੀ ਹੈ। ਉਹ ਤਾਂ ਧਰਮੀ ਮਨੁੱਖ ਹਨ। ਧਰਮ ਦੀ ਖਾਤਰ ਅਧਰਮ ਨੂੰ ਹਾਰ ਦੇਣ ਲਈ ਲੜ ਰਹੇ ਹਨ। ਤੁਹਾਡੇ ਜ਼ੁਲਮਾਂ ਦਾ ਟਾਕਰਾ ਕਰ ਰਹੇ ਹਨ। ਤੁਸੀਂ ਤਾਕਤ ਦੇ ਨਸ਼ੇ ਵਿੱਚ ਲੋਕਾਂ ਤੇ ਜ਼ੁਲਮ ਕਰਦੇ ਹੋ। ਅਸੀਂ ਬਾਬੇ ਨਾਨਕ ਦੀ ਔਲਾਦ ਹਾਂ। ਸਾਡਾ ਮਾਰਗ ਸੱਚ ਦਾ ਹੈ। ਸਾਨੂੰ ਸਾਡੀ ਮਾਤਾ ਨੇ, ਸਾਡੀ ਦਾਦੀ ਨੇ, ਸਾਡੇ ਪਿਤਾ ਨੇ ਜਨਮ ਤੋਂ ਹੀ ਸੱਚ ਦੀ ਗੁੜ੍ਹਤੀ ਦਿੱਤੀ ਹੋਈ ਹੈ। ਸਾਨੂੰ ਇਹ ਸਿਖਾਇਆ ਹੈ ਕਿ ਅਸੀਂ ਧਰਮ ਦੀ ਖਾਤਰ ਅਧਰਮ ਅੱਗੇ ਝੁਕਣਾ ਨਹੀਂ ਹੈ, ਬੇਸ਼ੱਕ ਜਾਨ ਚਲੀ ਜਾਵੇ। ਇਸ ਤਰ੍ਹਾਂ ਦੀਆਂ ਭਾਵਨਾਵਾਂ ਨਾਲ ਸਾਹਿਬਜ਼ਾਦਿਆਂ ਨੇ ਉਸ ਨਿਰਦਈ ਸਭਾ ਨੂੰ ਸ਼ਰਮਸਾਰ ਕਰ ਦਿੱਤਾ ਸੀ ਤੇ ਕਿਹਾ ਸੀ, ਅਸੀਂ ਧਰਮ ਨਹੀਂ ਬਦਲਾਂਗੇ, ਅੱਜ ਵੀ ਨਹੀਂ, ਕੱਲ੍ਹ ਵੀ ਨਹੀਂ, ਕਦੀ ਵੀ ਨਹੀਂ। ਜ਼ੁਲਮੀਆਂ ਨੇ 13 ਪੋਹ ਨੂੰ ਮਾਸੂਮਾਂ ਨੂੰ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਦੁਨੀਆ ਵਿੱਚ ਸਭ ਤੋਂ ਘਟੀਆ ਕੰਮ ਇਹੀ ਹੋਇਆ ਹੈ। 7 ਸਾਲ ਤੇ 9 ਸਾਲ ਦੇ ਬੱਚਿਆਂ ਨੂੰ ਬਿਨਾਂ ਕਸੂਰ ਮੌਤ ਦੀ ਸਜ਼ਾ ਦਿੱਤੀ ਗਈ। ਉਪਰੰਤ ਮਾਤਾ ਗੁਜਰੀ ਜੀ ਨੇ ਵੀ ਆਪਣਾ ਸਰੀਰ ਤਿਆਗ ਦਿੱਤਾ ਸੀ। ਅਸੀਂ ਸਿੱਖ ਗੁਰੂ ਨਾਨਕ ਸਾਹਿਬ ਜੀ ਦੀ ਨਾਦੀ ਔਲਾਦ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵੱਡਾ ਜ਼ੁਲਮ ਹੋਣ ਤੋਂ ਬਚਾਉਣ ਦੀ ਖਾਤਰ ਆਪਣੇ ਪਿਤਾ ਜੀ ਨੂੰ ਦਿੱਲੀ ਭੇਜ ਕੇ ਔਰੰਗਜ਼ੇਬ ਦੇ ਹੱਥੋਂ ਸ਼ਹੀਦ ਕਰਵਾਇਆ, ਤਾਂ ਕਿ ਹਿੰਦੂ ਧਰਮ ਦਾ ਖਾਤਮਾ ਨਾ ਹੋ ਸਕੇ। ਅਧਰਮੀ ਨੂੰ ਹਾਰ ਦਿੱਤੀ ਧਰਮੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਤੇ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਏ। ਜਬਰੀ ਧਰਮ ਪਰਿਵਰਤਨ ਬੰਦ ਹੋ ਗਿਆ।
ਗੁਰੂ ਗੋਬਿੰਦ ਸਿੰਘ ਜੀ ਦੀ ਕਮਾਂਡ ਹੇਠ ਲੋਕ ਇਕੱਠੇ ਹੋਣ ਲੱਗੇ। ਹਿੰਦੂ ਸਿੱਖ ਬਣਨ ਲੱਗ ਪਏ। ਧਰਮ ਅਤੇ ਅਣਖ ਲਈ ਜਿਊਣਾ ਮਕਸਦ ਬਣ ਗਿਆ। ਜ਼ਾਲਮ ਔਰੰਗਜ਼ੇਬ ਨੇ 14 ਹਮਲੇ ਗੁਰੂ ਗੋਬਿੰਦ ਸਿੰਘ ਜੀ ਤੇ ਕਰਵਾਏ। ਔਰੰਗਜ਼ੇਬ ਨੇ ਸਾਰੇ ਹਮਲਿਆਂ ਵਿੱਚ ਹਾਰ ਖਾਧੀ, ਕਾਰਨ ਕਿ ਦੂਜੇ ਪਾਸੇ ਗੁਰੂ ਨਾਨਕ ਸਾਹਿਬ ਜੀ ਦਾ ਸੱਚ ਸ਼ਸਤਰ ਲੈ ਕੇ ਖੜ੍ਹਾ ਸੀ, ਜਿਸ ਦੇ ਵਿੱਚ ਸਚਾਈ, ਹੌਸਲਾ, ਅਣਖ ਸੀ। ਇੱਕੋ ਗੱਲ ਸਾਹਮਣੇ ਸੀ ਕਿ ਅਧਰਮ ਨੂੰ ਜਿੱਤਣ ਨਹੀਂ ਦੇਣਾ, ਹਾਰ ਦੇਣੀ ਹੈ। ਅਨੰਦਗੜ੍ਹ ਕਿਲ੍ਹੇ ਨੂੰ 7 ਮਹੀਨੇ ਤੋਂ ਪਹਾੜੀ ਹਿੰਦੂ ਰਾਜਿਆਂ ਤੇ ਮੁਗਲਾਂ ਦੀ ਵੱਡੀ ਫੌਜ ਨੇ ਘੇਰਾ ਪਾ ਰੱਖਿਆ ਸੀ, ਪਰ ਕਿਲ੍ਹਾ ਫਤਿਹ ਨਹੀਂ ਕਰ ਸਕੇ ਸਨ। ਫੌਜ ਥੱਕੀ ਪਈ ਸੀ। ਝੂਠ ਦਾ ਹੋਰ ਇੱਕ ਵੱਡਾ ਪੈਂਤੜਾ ਖੇਡਿਆ। ਧਰਮ ਦੀਆਂ ਸੌਹਾਂ ਚੁੱਕ ਕੇ ਕੁਰਾਨ ਉੱਤੇ ਦਸਤਖ਼ਤ ਕਰਕੇ ਗੁਰੂ ਨੂੰ ਕਿਹਾ, "ਕਿਲ੍ਹਾ ਛੱਡ ਜਾਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਆਪ ਜੀ ਜਿੱਥੇ ਠੀਕ ਸਮਝੋ, ਚਲੇ ਜਾਓ।" ਗੁਰੂ ਜੀ ਨੇ ਉਹਨਾਂ ਤੇ ਇਤਬਾਰ ਕਰ ਲਿਆ, ਕਿਉਂਕਿ ਉਹਨਾਂ ਨੇ ਧਰਮ ਦੀ ਸਹੁੰ ਖਾਧੀ ਸੀ ਤੇ 6 ਪੋਹ ਦੀ ਸ਼ਾਮ ਨੂੰ ਅਨੰਦਗੜ੍ਹ ਦਾ ਕਿਲ੍ਹਾ ਛੱਡ ਦਿੱਤਾ। ਪਰ ਬੇਈਮਾਨ ਤਾਂ ਬੇਈਮਾਨ ਹੀ ਰਹਿੰਦਾ ਹੈ। ਅਧਰਮੀਆਂ ਨੇ ਕੁਝ ਦੇਰ ਬਾਅਦ ਹੀ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਪਰਿਵਾਰ ਖਿੰਡ ਚੁੱਕਾ ਸੀ। 7 ਪੋਹ ਦੀ ਸਵੇਰ ਹੋਣ ਤੋਂ ਪਹਿਲਾਂ ਸਰਸਾ ਨਦੀ ਤੇ ਗੁਰੂ ਸਾਹਿਬ ਪਹੁੰਚ ਗਏ ਸਨ ਤੇ ਨਿਤਨੇਮ ਕਰਨ ਖਾਤਰ ਸਿੰਘ ਦੁਸ਼ਮਣ ਦਾ ਰਸਤਾ ਰੋਕ ਕੇ ਖੜ੍ਹੇ ਹੋ ਗਏ। ਗੁਰੂ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਇਹ ਸਮਝਾਉਣ ਲਈ ਕਿ ਨਿਤਨੇਮ ਕਿਤਨਾ ਜ਼ਰੂਰੀ ਹੈ। ਪਹਿਲਾਂ ਸਾਡਾ ਕੰਮ ਹੈ ਨਿਤਨੇਮ ਕਰਨਾ, ਬਾਕੀ ਕੰਮ ਪਿੱਛੋਂ ਕਰਨਾ, ਭਾਵ ਧਰਮ ਪਹਿਲੇ। ਇਹ ਧਰਮੀ ਮਨੁੱਖ ਦਾ ਸਭ ਤੋਂ ਵੱਡਾ ਗੁਣ ਹੁੰਦਾ ਹੈ। 200-250 ਸਿੰਘ ਸ਼ਹੀਦ ਹੋ ਗਏ। ਨਿਤਨੇਮ ਦਾ ਵੇਲਾ ਸੰਭਾਲਿਆ ਗਿਆ। 40 ਸਿੰਘਾਂ, ਦੋ ਸਾਹਿਬਜ਼ਾਦਿਆਂ ਨਾਲ ਗੁਰੂ ਜੀ ਚਮਕੌਰ ਦੀ ਗੜ੍ਹੀ ਪਹੁੰਚ ਗਏ। ਮੁਗਲ ਫੌਜ ਪਿੱਛੇ-ਪਿੱਛੇ ਆ ਗਈ ਸੀ। ਉਹਨਾਂ ਘੇਰਾ ਪਾ ਲਿਆ। 8 ਪੋਹ ਸਵੇਰੇ ਲੜਾਈ ਸ਼ੁਰੂ ਹੋ ਗਈ ਸੀ।
ਗੁਰੂ ਜੀ ਨੇ ਗੜ੍ਹੀ ਨੂੰ ਕਿਲ੍ਹਾਨੁਮਾ ਬਣਾ ਕੇ ਲੜਾਈ ਕਰਨ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ। ਸਿੰਘਾਂ ਦੀਆਂ ਡਿਊਟੀਆਂ ਲੱਗ ਗਈਆਂ। ਗੁਰੂ ਜੀ ਮਮਟੀ ਤੇ ਤੀਰਾਂ ਦਾ ਬੱਥਾ ਭਰ ਕੇ ਬੈਠ ਗਏ। ਮਲੇਰਕੋਟਲੇ ਦਾ ਜਰਨੈਲ ਨਾਹਰ ਖਾਨ ਪੌੜੀ ਨਾਲ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਗੁਰੂ ਜੀ ਨੇ ਉਸ ਨੂੰ ਇੱਕ ਤੀਰ ਭੇਟ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੂਜਾ ਜਰਨੈਲ ਗਨੀ ਖਾਨ, ਉਹ ਵੀ ਤੀਰ ਨਾਲ ਮਾਰਿਆ ਗਿਆ। ਤੀਸਰੀ ਵਾਰੀ ਖਵਾਜਾ ਮਹਿਦੂਦ, ਉਹ ਉੱਪਰ ਹੋਣ ਹੀ ਲੱਗਾ ਸੀ, ਪਰ ਗੁਰੂ ਜੀ ਦੀ ਤਾਬ ਨਾ ਝੱਲਦੇ ਹੋਏ ਘਬਰਾ ਕੇ ਪਿੱਛੇ ਡਿੱਗ ਪਿਆ। ਆਪਣੀ ਜਾਨ ਬਚਾ ਗਿਆ ਗੁਰੂ ਸਾਹਿਬ ਦੇ ਤੀਰ ਤੋਂ। ਫਿਰ ਸਾਰੇ ਸ਼ਾਂਤ ਹੋ ਕੇ ਬੈਠ ਗਏ ਕਿ ਅਸੀਂ ਇਸ ਤਰ੍ਹਾਂ ਸਾਰੇ ਮਾਰੇ ਜਾਵਾਂਗੇ, ਗੁਰੂ ਉੱਚੀ ਥਾਂ ਤੇ ਹੈ। ਵਿਉਂਤਬੰਦੀ ਅਨੁਸਾਰ ਪੰਜ-ਪੰਜ ਸਿੰਘਾਂ ਦਾ ਜੱਥਾ ਬਾਹਰ ਗਿਆ ਤੇ ਸ਼ਹੀਦ ਹੁੰਦੇ ਗਏ। ਫਿਰ 18 ਸਾਲ ਦੇ ਬਾਬਾ ਅਜੀਤ ਸਿੰਘ ਜੀ ਨੇ ਕਿਹਾ, ਪਿਤਾ ਜੀ, ਮੈਨੂੰ ਮੌਕਾ ਦਿਓ, ਮੈਂ ਵੀ ਦਾਦਾ ਜੀ ਪਾਸ ਜਾਣਾ ਹੈ, ਅਧਰਮ ਦੇ ਖਿਲਾਫ ਲੜਨਾ ਹੈ, ਸ਼ਹੀਦੀ ਪ੍ਰਾਪਤ ਕਰਨੀ ਹੈ, ਜ਼ੁਲਮੀਆਂ ਹੱਥੋਂ ਨਹੀਂ ਮਰਨਾ। ਗੁਰੂ ਜੀ ਨੇ ਆਪ ਸ਼ਸਤਰ ਸਜਾਏ ਤੇ ਆਪਣੀ ਤਲਵਾਰ ਦੇ ਕੇ ਜੰਗ ਵਿੱਚ ਭੇਜਿਆ ਤੇ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ। ਫਿਰ 14 ਸਾਲ ਦੇ ਬਾਬਾ ਜੁਝਾਰ ਸਿੰਘ ਜੀ ਨੇ ਕਿਹਾ, ਪਿਤਾ ਜੀ, ਮੈਂ ਕਿਉਂ ਪਿੱਛੇ ਰਹਾਂ? ਅਸੀਂ ਇਕੱਠੇ ਖਾਂਦੇ ਹਾਂ, ਇਕੱਠੇ ਰਹਿੰਦੇ ਹਾਂ। ਮੈਂ ਵੀ ਵੀਰ ਜੀ ਕੋਲ ਜਾਣਾ ਹੈ। ਤਾਂ ਗੁਰੂ ਜੀ ਨੇ ਬਾਬਾ ਜੁਝਾਰ ਸਿੰਘ ਜੀ ਨੂੰ ਆਪਣੀ ਬਰਛੀ, ਹੋਰ ਸ਼ਸਤਰ ਤੇ ਥੋੜ੍ਹੀ ਛੋਟੀ ਕਿਰਪਾਨ ਦਿੱਤੀ। ਤਾਂ ਬਾਬਾ ਜੁਝਾਰ ਸਿੰਘ ਜੀ ਨੂੰ ਜੱਥੇ ਵਿੱਚ ਭੇਜਿਆ ਤਾਂ ਉਹ ਵੀ ਸੁਰਮ ਗਤੀ ਨਾਲ ਸ਼ਹੀਦ ਹੋ ਗਏ। ਸਾਹਿਬਜ਼ਾਦਿਆਂ ਦੀਆਂ ਤਲਵਾਰਾਂ ਇਸ ਤਰ੍ਹਾਂ ਚੱਲਦੀਆਂ ਸਨ ਜਿਵੇਂ ਬਿਜਲੀ ਗੜਕ ਰਹੀ ਹੋਵੇ। ਸੈਂਕੜੇ ਮੁਗਲਾਂ ਨੂੰ ਮਾਰ ਕੇ ਸ਼ਹੀਦ ਹੁੰਦੇ ਸਨ। ਇਹ ਸੱਚ ਦੀ ਜਿੱਤ ਸੀ। ਇਹ ਜੰਗ ਦੁਨੀਆ ਦੀ ਸਭ ਤੋਂ ਅਸਾਵੀਂ, ਇੰਬੈਲੈਂਸ ਜੰਗ ਸੀ। ਇੱਕ ਪਾਸੇ 40 ਸਿੰਘਾਂ ਦੀ ਫੌਜ, ਇੱਕ ਪਾਸੇ 10 ਲੱਖ ਦੀ ਫੌਜ। 10 ਲੱਖ ਦੀ ਫੌਜ ਹਾਰ ਗਈ, ਗੁਰੂ ਸਾਹਿਬ ਦੀ 40 ਸਿੰਘਾਂ ਦੀ ਫੌਜ ਜਿੱਤ ਗਈ। ਸ਼ਹੀਦ ਹੋ ਗਏ, ਪਰ ਜ਼ਾਲਮ ਦੇ ਹੱਥ ਨਹੀਂ ਆਏ। ਇਸ ਕਰਕੇ ਇਹ ਲੜਾਈ ਸਿੰਘਾਂ ਨੇ ਹੀ, ਗੁਰੂ ਨੇ ਹੀ ਜਿੱਤੀ।
ਸੱਚ ਤੋਂ ਵੱਡੀ ਕੋਈ ਤਾਕਤ ਨਹੀਂ, ਕਿਉਂਕਿ ਈਸ਼ਵਰ ਸੱਚ ਹੈ। ਜਿੰਨਾ ਸਾਡੇ ਅੰਦਰ ਸੱਚ ਹੋਵੇਗਾ, ਉਨੀ ਅਸੀਂ ਨਿਡਰਤਾ ਵਾਲੀ ਜ਼ਿੰਦਗੀ ਜੀਵਾਂਗੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ, ਜਿਸ ਨੂੰ ਸਰਬ ਸਾਂਝਾ ਧਾਰਮਿਕ ਗ੍ਰੰਥ ਬਣਾਇਆ। ਗੁਰੂ ਸਾਹਿਬਾਨਾਂ ਦੀ ਬਾਣੀ ਤੇ ਦੇਸ਼ ਦੇ ਸੱਚੇ ਸੁੱਚੇ 15 ਭਗਤਾਂ ਦੀ ਬਾਣੀ, ਸਿਰਫ ਸੱਚ ਪਰਮਾਤਮਾ ਨੂੰ ਮੰਨਣ ਵਾਲਿਆਂ ਦੀ ਬਾਣੀ ਦਰਜ ਕਰਕੇ ਗ੍ਰੰਥ ਤਿਆਰ ਕਰ ਲਿਆ ਤੇ ਉਸ ਦਾ ਪ੍ਰਚਾਰ ਹੋਣ ਲੱਗਾ। ਤਾਂ ਕਾਜ਼ੀਆਂ, ਮੌਲਵੀਆਂ ਨੇ ਬਾਦਸ਼ਾਹ ਜਹਾਂਗੀਰ ਦੇ ਕੰਨ ਭਰ ਦਿੱਤੇ ਕਿ ਸਿੱਖ ਧਰਮ ਵਧ ਰਿਹਾ ਹੈ ਤੇ ਹੋਰ ਵਧ ਜਾਵੇਗਾ। ਧਰਮੀ ਹਿੰਦੂ ਮੁਸਲਮਾਨ ਵੀ ਸਿੱਖ ਬਣਨ ਲੱਗ ਪਏ। ਇਸ ਗੁਰੂ ਨੂੰ ਮੁਸਲਮਾਨ ਬਣਾ ਲੈਣਾ ਚਾਹੀਦਾ ਹੈ, ਨਹੀਂ ਤਾਂ ਸਾਨੂੰ ਬਹੁਤ ਵੱਡਾ ਘਾਟਾ ਪੈ ਜਾਵੇਗਾ। ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਧਰਮ ਬਦਲਣ ਲਈ, ਮੁਸਲਮਾਨ ਬਣਨ ਲਈ ਕਿਹਾ, ਪਰ ਗੁਰੂ ਸਾਹਿਬ ਨੇ ਦੋ ਲਫ਼ਜ਼ਾਂ ਵਿੱਚ ਹੀ ਕਹਿ ਦਿੱਤਾ ਕਿ ਮੈਂ ਧਰਮ ਨਹੀਂ ਬਦਲਣਾ ਤੇ ਨਾ ਮੈਨੂੰ ਇਸ ਤੋਂ ਅੱਗੇ ਕੁਝ ਆਖੋ। ਤੁਸੀਂ ਜੋ ਕਰਨਾ ਹੈ ਕਰ ਲਓ। ਸ਼ਹੀਦੀ ਹੋ ਗਈ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਲਵਾਰ ਚੁੱਕੀ ਤੇ ਫੌਜ ਤਿਆਰ ਕੀਤੀ ਕਿ ਅਸੀਂ ਅਣਖ ਲਈ ਜਿਉਣਾ ਹੈ, ਆਪਣੀਆਂ ਇੱਜ਼ਤਾਂ ਨਹੀਂ ਲੁਟਾਉਣੀਆਂ। ਇਹ ਧਰਮ ਤੇ ਅਧਰਮ ਦੀ ਲੜਾਈ ਚਾਰ ਵਾਰ ਹੋਈ। ਚਾਰੋਂ ਵਾਰੀ ਹੀ ਮੁਗਲ ਫੌਜਾਂ ਹਾਰ ਕੇ ਗਈਆਂ। ਗੁਰੂ ਸਾਹਿਬ ਦੀਆਂ ਫੌਜਾਂ ਜਿੱਤਦੀਆਂ ਗਈਆਂ, ਕਿਉਂਕਿ ਉਹਨਾਂ ਅੰਦਰ ਸੱਚ ਸੀ। ਇਸ ਤੋਂ ਬਾਅਦ ਸਿੱਖਾਂ ਦੀ ਗਿਣਤੀ ਬੜੀ ਤੇਜ਼ੀ ਨਾਲ ਵਧਣ ਲੱਗ ਪਈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਪੱਕੀ ਮੋਹਰ ਲਗਾ ਦਿੱਤੀ ਕਿ ਅਣਖ ਵਾਲਾ ਤੇ ਸੁਚੱਜਾ ਜੀਵਨ ਜਿਊਣ ਲਈ ਸਾਨੂੰ ਆਪਣੇ ਮਨ ਨੂੰ ਹਰ ਵੇਲੇ ਤਿਆਰ ਰੱਖਣਾ ਚਾਹੀਦਾ ਹੈ ਕਿ ਅਸੀਂ ਲੋੜ ਪੈਣ ਤੇ ਹਥਿਆਰ ਚੁੱਕਣੇ ਹਨ ਤੇ ਆਪਣੀ ਅਣਖ ਭਰੀ ਜ਼ਿੰਦਗੀ ਨੂੰ ਜ਼ੁਲਮੀਆਂ ਦੇ ਹੱਥੋਂ ਐਵੇਂ ਨਹੀਂ ਜ਼ਾਇਆ ਕਰਨਾ, ਮਾਰਨਾ ਹੈ ਤੇ ਮਰਨਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ, ਪੂਰਨ ਧਰਮੀ, ਮਹਾਨ ਯੋਧਾ, ਮਹਾਨ ਦਾਨੀ, ਮਹਾਨ ਵਿਦਵਾਨ, ਅਗੰਮੀ ਸੋਚ ਵਾਲੇ ਸੱਚ ਸਰੂਪ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇ ਦਿੱਤੀ, ਤਾਂ ਕਿ ਸਿੱਖ ਅੱਗੋਂ ਸਦੀਵੀ ਕਾਲ ਲਈ ਸ਼ਬਦ ਗੁਰੂ ਨਾਲ ਜੁੜ ਸਕਣ ਤੇ ਆਪਣੀ ਜ਼ਿੰਦਗੀ ਨੂੰ ਸੱਚਾ ਸੁੱਚਾ ਬਣਾ ਸਕਣ। ਸ਼ਹੀਦੀਆਂ ਦਾ ਸਫ਼ਰ ਚੱਲਦਾ ਆ ਰਿਹਾ ਸੀ। ਬੜੇ ਘੱਲੂਘਾਰੇ ਹੋਏ। ਸਿੱਖਾਂ ਦੀਆਂ ਸ਼ਹੀਦੀਆਂ ਲੱਖਾਂ ਦੀ ਗਿਣਤੀ ਵਿੱਚ ਹੋ ਗਈਆਂ, ਪਰ ਕਿਸੇ ਵੀ ਸਿੱਖ ਨੇ ਮੁਗਲਾਂ ਦੀ ਈਨ ਨਹੀਂ ਮੰਨੀ। ਉਵੇਂ-ਉਵੇਂ ਹੀ ਸਿੱਖ ਧਰਮ ਪ੍ਰਫੁੱਲਤ ਹੁੰਦਾ ਆ ਰਿਹਾ ਹੈ, ਕਿਉਂਕਿ ਇਸ ਧਰਮ ਦਾ ਆਧਾਰ ਸੱਚ ਹੈ, ਭਰਮਵਾਦ ਤੋਂ ਰਹਿਤ ਹੈ, ਨਾ ਹੀ ਕਿਸੇ ਨਾਲ ਅਨਿਆਂ ਕਰਦਾ ਹੈ, ਬਸ ਸਵੈਮਾਨ ਨਾਲ ਜਿਉਣ ਦਾ ਹੱਕ ਸਮਝਦਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।